ਉਸ ਦਿਨ ਪਹਿਲੀ ਵਾਰੀ ਮੈਂ ਗੁਰੂ ਸਾਹਿਬਾਂ ਨਾਲ ਹਰਖ ਕੀਤਾ ਕਿ ਸੱਚੇ ਪਾਤਸ਼ਾਹ, ਘਰੋਂ ਵੀ ਚੰਗੇ ਸੀ, ਜ਼ਮੀਨ ਜਾਇਦਾਦ ਵੀ ਸੀਗੇ, ਸਫੈਦਪੋਸ਼ ਸੀਗੇ। ਬੜੇ ਭਰਾ ਨੇ ਪੀ ਐਚ ਡੀ ਕੀਤੀ, ਛੋਟਾ ਕਹਿੰਦਾ ਮੈਂ ਡਾਕਟਰ ਬਣਨਾ। ਬਾਪੂ ਜੀ ਪੜ੍ਹਾਉਂਦੇ ਸੀ, ਉਹਨਾਂ ਦੀ ਇੱਛਾ ਸੀ ਵੀ ਮੈਂ ਡਿਫੈਂਸ ਵਿੱਚ ਜਾਵਾਂ ਤੇ ਮੈਂ ਡਿਫੈਂਸ ਵਿੱਚ ਗਿਆ। ਫਿਰ ਉਹਦੇ ਬਾਅਦ ਨੌਕਰੀ ਕੀਤੀ, ਪੂਰੀ ਨੌਕਰੀ ਕਰਕੇ ਪੈਟੀ ਅਫਸਰ ਬਣੇ। ਫਿਰ ਉਹ ਛੱਡ ਕੇ ਮਰਚੈਂਟ ਨੇਵੀ ਚਲੇ ਗਏ। ਵੀ ਫਿਰ ਮਰਚੈਂਟ ਨੇਵੀ ਜਦੋਂ ਮੈਂ ਗੋਰਿਆਂ ਨਾਲ ਨੌਕਰੀ ਦੇ ਬਾਹਰ ਵੀ ਟ੍ਰੇਨਿੰਗਾਂ ਕੀਤੀਆਂ, ਉਰੇ ਰਹਿਣ ਲੱਗੇ ਤੇ ਹੁਣ ਤੁਸੀਂ ਰੱਖ ਲਿਆ। ਮੈਂ ਕਦੇ ਹਰਖ ਨਹੀਂ ਕਰਿਆ ਵੀ ਤੁਸੀਂ ਮੇਰੇ ਨਾਲ ਆਏ ਕਿਉਂ। ਅੱਜ ਜਦੋਂ ਮੈਨੂੰ ਸੇਵਾ ਤੇ ਲਾਇਆ ਸੀ, ਤੁਸੀਂ ਮੈਨੂੰ ਸੇਵਾ ਤੇ ਅੱਜ ਕਿਉਂ ਦੂਰ ਕੀਤਾ? ਵੀ ਫਿਰ ਇਹ ਮੈਨੂੰ ਪਤਾ ਵੀ ਹੁਣ ਮੇਰਾ ਸਮਾਂ ਆ ਗਿਆ ਵੀ ਠੀਕ ਹੈ ਮਹਾਰਾਜ, ਹੁਣ ਦੁਬਾਰਾ ਸੇਵਾ ਤਾਂ ਮੈਂ ਕਰਨੀ ਨਹੀਂ। ਜੇ ਕੱਪੜਾ ਫਟ ਜਵੇ, ਉਹਨੂੰ ਰਫੂ ਕਰਾਓ ਸੀ, ਉਹ ਦਿਖਦਾ ਰਹਿੰਦਾ ਵੀ ਉਹ ਤਾਂ ਮੇਰਾ ਦਾਗ ਪੈ ਗਿਆ ਬਾ, ਹੁਣ ਜਿੰਨੀ ਹੋ ਗਈ ਬੇਦਾਗ ਸੇਵਾ ਕੀਤੀ, ਉਹੀ ਪ੍ਰਵਾਨ ਕਰ ਲਓ। ਉਹਦੇ ਬਾਅਦ ਫਿਰ ਮੈਨੂੰ ਅਟੈਕ ਹੋਇਆ, ਪਹਿਲਾ ਅਟੈਕ ਹੋਇਆ, ਫਿਰ ਹਸਪਤਾਲ ਦੇ ਵਿੱਚੇ ਸੀਗੇ, ਉਹਨਾਂ ਨੇ ਸਾਂਭ ਲਿਆ। ਫਿਰ ਦੂਜਾ ਹੋ ਗਿਆ ਨੌ ਸਾਢੇ ਕੁ ਨੌ ਵਜੇ। ਅਜੇ ਡਾਕਟਰ ਆਰ ਪੀ ਸਿੰਘ ਹੈਗੇ ਨੇ, ਉਹਨਾਂ ਦਾ ਹਸਪਤਾਲ ਆ ਪੰਜਮ ਹਸਪਤਾਲ, ਤੇ ਠੀਕ ਹੈ। ਫਿਰ ਤੀਸਰਾ ਅਟੈਕ ਹੋ ਗਿਆ। ਤੀਸਰਾ ਅਟੈਕ ਫਿਰ then ਦੇ ਉਹਨਾਂ ਨੇ ਕਹਿੰਦਾ ਵੀ ਡੈਥ ਹੋ ਗਈ।
ਕਹਿਤਾ ਸੀ, ਡਿਕਲੇਅਰ ਕਰਤਾ ਸੀ ਉਹਨਾਂ ਨੇ।
ਕਰਤਾ। ਫਿਰ ਬਾਬਾ ਜੀ ਬਾਥਰੂਮ ਚਲੇ ਗਏ, ਪਹਿਲਾਂ ਬੈਠੇ ਸੀ ਗੁਰਦੇਵ ਸਿੰਘ ਆ ਜਿਹੜੇ ਉਰੇ ਢੰਗੇੜੀਆਂ ਵਾਲੇ, ਇਹ ਕੋਲ ਸੀ ਬਾਬਾ ਜੀ ਦੇ। ਟੈਲੀਫੋਨ ਕੀਤਾ, ਇਹਨਾਂ ਨੂੰ ਮਿਲਾਇਆ। ਬਾਬਾ ਜੀ ਬਾਥਰੂਮ 'ਚ ਆਏ, ਕਹਿੰਦੇ ਵੀ ਭਾਈ ਪਰਮਜੀਤ ਕਿਵੇਂ ਹੈ? ਗੁਰਦੇਵ ਸਿੰਘ ਰੋਣ ਲੱਗ ਗਿਆ, ਕਹਿੰਦਾ ਵੀ ਮਹਾਰਾਜ ਦਿਲ ਫੇਲ ਹੋ ਗਿਆ। ਉਹ ਭਾਈ ਦਿਲ ਦਾ ਕਿਆ ਹੈ, ਚੱਲਦਾ ਚੱਲਦਾ ਥੱਕ ਜਾਂਦਾ ਹੈ, ਡਾਕਟਰ ਨੂੰ ਕਹੋ ਚੰਗੀ ਜਿਹੀ ਦਵਾਈ ਦੇਵੇ। ਉਹ ਫਿਰ ਚਾਰ ਡਾਕਟਰ ਸੀਗੇ ਉੱਥੇ, ਤਿੰਨਾਂ ਡਾਕਟਰਾਂ ਨੇ ਕਿਹਾ ਵੀ ਡਾਕਟਰ ਸਾਹਿਬ ਅੱਠ ਮਿੰਟ ਲੱਗ ਗਏ, ਤਿੰਨ ਮਿੰਟ ਬਾਅਦ ਆਕਸੀਜਨ ਨਾ ਬ੍ਰੇਨ ਨੂੰ ਮਿਲੇ ਤੇ ਬ੍ਰੇਨ ਡੈਡ ਹੋ ਜਾਂਦਾ। ਜੇ ਹਾਰਟ ਚੱਲ ਵੀ ਪਵੇ ਕੋਮਾ 'ਚ ਰਹੂਗਾ, ਵੀ ਕਿਆ ਫਾਇਦਾ, ਹੁਣ ਡਿਕਲੇਅਰ ਕੀਤਾ ਰਹਿਣ ਦਿਓ। ਉਹ ਕਹਿੰਦੇ ਵੀ ਲੁ- ਚੰਡੀਗੜ੍ਹ ਪੀਜੀਆਈ ਸਭ ਇਹਨਾਂ ਤੋਂ ਅੱਧੇ ਘੰਟੇ ਦਾ ਰਸਤਾ ਹੈ, ਵੀ ਮੇਰੇ ਕੋਲ ਡੇਢ ਘੰਟਾ ਚੱਲ ਕੇ ਆਏ ਨੇ ਇਹ ਰਾਤ ਨੂੰ ਢਾਈ ਵਜੇ। ਵੀ ਨਹੀਂ, ਉਹ ਚਾਹੁਣ ਤਾਂ ਬਿਨਾਂ ਸਾਹ ਤੋਂ ਰੱਖ ਸਕਦੇ ਨੇ, ਵੀ ਫਿਰ ਅਸੀਂ ਇਹਨਾਂ ਨੂੰ ਉਹ ਕਰੀਏ। ਉਹਨਾਂ ਨੇ ਪਹਿਲਾਂ ਮੈਨੂੰ ਚਾਰ ਸ਼ੌਕ ਦਿੱਤੇ, ਕੁਛ ਨਹੀਂ, ਇੱਕ ਸ਼ੌਕ ਦਿੱਤਾ, ਮੈਂ ਅੱਖਾਂ ਖੋਲ੍ਹੀਆਂ। ਅੱਖਾਂ ਖੋਲ੍ਹੀਆਂ ਤੇ ਮੈਂ ਕਿਹਾ ਸਾਈਡ ਤੇ ਹਟੋ। ਕਹਿੰਦੇ ਕਿ ਮੈਂ ਬਾਬਾ ਜੀ ਨੂੰ ਮੱਥਾ ਟੇਕ। ਕਹਿੰਦੇ ਕਿ ਮੈਂ ਕਿਹਾ ਉਰੇ ਬਾਬਾ ਜੀ ਸੀਗੇ। ਮੈਂ ਕਿੱਥੇ ਆ?
ਹਾਂ, ਅੱਛਾ।
ਹਸਪਤਾਲ 'ਚ ਹੈ।
ਅੱਛਾ।
ਅੱਛਾ, ਮੈਂ ਕਿਹਾ ਬਾਬਾ ਜੀ ਉਰੇ ਸੀ। ਮੈਂ
ਅੱਛਾ, ਆਪ ਜੀ ਨੇ ਉੱਠਦੇ ਅੱਖਾਂ ਖੋਲਦੇ ਸਾਰ ਇਹ ਗੱਲ ਕਹੀ।
ਕਿਹਾ ਵੀ ਉਹ ਦੇਖੋ ਪਿੱਛੇ ਹਟੋ, ਬਾਬਾ ਜੀ ਨੂੰ ਮੱਥਾ ਟੇਕ ਲਈਏ, ਸਾਈਡ ਤੇ ਹੋ। ਉਹ ਕਹਿੰਦੇ ਬਾਬਾ ਜੀ, ਮੈਂ ਕਿਹਾ ਉਰੇ ਖੜੇ ਸੀਗੇ। ਤੇ ਫਿਰ ਮੇਰੀ ਵਾਈਫ ਨਹੀਂ, ਗਰੇਵਾਲ ਸਾਹਿਬ ਨਹੀਂ, ਸਭ ਰੋਂਦੇ ਸੀ। ਮੈਂ ਅੰਦਰੋਂ ਐ ਬਾਂਹ ਖੜੀ ਕਰਕੇ ਉਹ ਮੈਂ ਕਿਹਾ ਮੈਂ ਠੀਕ ਹਾਂ।